ਮਾਨ ਰਹਿ ਰਹੇ ਆ ਤੁਸੀਂ ਇੱਥੇ ਇੱਕ ਚੰਗਾ ਸਪੋਰਟਸ ਦਾ ਇਨਫਰਾਸਟ੍ਰਕਚਰ ਤਿਆਰ ਕਰਵਾਵਾਂਗੇ ਤਾਂ ਜੋ ਜਿਹੜੇ ਬੱਚੇ ਆ ਇਹ ਖੇਡਾਂ ਪ੍ਰਤੀ ਜਿਹੜਾ ਵਾ ਇਹਨਾਂ ਦਾ ਰੁਚਾਣ ਵਧੇ ਤੇ ਇਹ ਦੇਸ਼ ਕੌਮ ਤੇ ਸੁਭਾਈ ਦਾ ਨਾਮ ਚੜਾ ਸਕਣ ਧੰਨਵਾਦ ਇਨਾਮੀ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਹਰਪਿੰਦਰ ਸਿੰਘ ਹੈਪੀ ਪ੍ਰੈਜ਼ੈਂਟ ਗੁਰਤੇਗਬਾ ਜੁਤ ਕਾਬ ਮਕਬੂਲ ਪ੍ਰਾ ਸਾਡੇ ਵੱਲੋਂ ਸਰ ਨਸ਼ਿਆਂ ਦੇ ਵਿਰੁੱਧ ਜੋ ਜੰਗਾਂ ਚੱਲ ਰਹੀਆਂ ਨੇ ਜੋ ਯੁੱਧ ਚੱਲ ਰਿਹਾ ਉਹਨਾਂ ਨੂੰ ਮੱਦੇ ਜਰ ਰੱਖਦੇ ਹੋਏ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਆ ਸਾਡੇ ਇਲਾਕੇ ਨੂੰ ਨਸ਼ਿਆਂ ਦੇ ਗੜ੍ਹ ਵਾਸਤੇ ਮੰਨਿਆ ਜਾਂਦਾ ਹੈ ਜੀ ਸਾਡੇ ਇਲਾਕੇ ਨੂੰ ਨਸ਼ਾ ਵਾਸਤੇ ਬਦਨਾਮ ਕੀਤਾ ਜਾਂਦਾ ਆ ਪਰ ਸਾਡੇ ਇਲਾਕੇ ਦੇ ਵਿੱਚ ਬੱਚੇ ਖੇਡਾਂ ਦੇ ਪ੍ਰਤੀ ਬਹੁਤ ਟੈਲੈਂਟਡ ਬੱਚੇ ਨੇ ਉਹਨਾਂ ਨਾਲ ਕੋਈ ਧਿਆਨ ਨਹੀਂ ਦਿੰਦਾ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਸਾਡੇ ਜਿਹੜੇ ਟੈਲੈਂਟਡ ਬੱਚੇ ਨੇ ਉਹਨਾਂ ਵਾਸਤੇ ਉਪਰਾਲਾ ਕੀਤਾ ਗਿਆ ਜੇ ਕਿ ਖੇਡਾਂ ਦੇ ਵਿੱਚ ਉਹ ਆਪਣਾ ਹੁਨਰ ਵਿਖਾਉਣ ਤਾਂ ਜੋ ਅੱਗੇ ਅਸੀਂ ਅਸੀਂ ਨੈਸ਼ਨਲ ਲੈਵਲ ਤੇ ਆਪਣੇ ਬੱਚੇ ਲੈ ਜਾ ਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਵਾਈਏ ਬਹੁਤ ਬਹੁਤ ਧੰਨਵਾਦ ਲਗਿਆ ਜੀ ਸਰ ਸਾਡੇ ਵੱਲੋਂ ਵਾਲੀਬਾਲ ਬੈਡਮਿੰਟਨ ਲੌਂਗ ਜੰਪ ਐਥਲੈਟਿਕ ਤੇ ਟੰਗੋ ਟੰਗੋ ਵਰ ਸਰ ਹਰ ਸਾਲ ਕਰਾਂਦੇ ਸੀ ਸਰ ਫਸਟ ਟਾਈਮ ਅਸੀਂ ਕਰਵਾ ਰਹੇ ਹਾਂ ਗਾ ਅਸੀਂ ਹਰ ਸਾਲ ਕਰਵਾਵਾਂਗੇ ਜੀ ਬੱਚਿਆਂ ਦਾ ਸ਼ਾਹ ਬਹੁਤ ਆ ਬਹੁਤ ਬੱਚੇ ਆਏ ਨੇ ਤੇ ਇਸ ਨੂੰ ਦੇਖਦੇ ਅਸੀਂ ਹਰ ਸਾਲ ਇਹ ਚੀਜ਼ ਕਰਵਾਵਾਂਗੇ ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਹਾਂਜੀ ਸਰ ਮੈਂ ਅਮਰਪਾਲ ਕੌਂਸਲ ਵਾਰਡ ਨੰਬਰ 34 ਤੋਂ ਸਮੂਚੀ ਡਿੰਪਾ ਜੀ ਦੀ ਟੀਮ ਲਵ ਭਾਜੀ ਆਪਣੇ ਜੋੜਾ ਜੀ ਬਲੌਕ ਪ੍ਰਧਾਨ ਸਾਡੇ ਬੱਗੀ ਭਾਜੀ ਅਸੀਂ ਅੱਜ ਪ੍ਰਤੇਕ ਬਾਦਰ ਜੀ ਦੇ ਜਿਹੜਾ ਇਹਨਾਂ ਕਲੱਬ ਬਣਾਇਆ ਹੈ ਹੈਪੀ ਭਾਜੀ ਨੇ ਉਹਨਾਂ ਦੇ ਸਬੰਧ ਵਿੱਚ ਅੱਜ ਇੱਥੇ ਡਿੰਪਾ ਜੀ ਆਏ ਜੋ ਸਾਡੇ ਹਲਕੇ ਇਸ ਦੇ ਇੰਚਾਰਜ ਵਾ ਆਉਣ ਵਾਲੇ ਐਮ ਐਲ ਏ ਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੈਪੀ ਦਾ ਜਿਨ੍ਹਾਂ ਨੇ ਅੱਜ ਇਸ ਦਿਨ ਦੇ ਉੱਤੇ ਸਾਨੂੰ ਬੁਲਾਇਆ ਇੱਥੇ ਤੇ ਅਸੀਂ ਇਹਨਾਂ ਨਾਲ ਵਾਦਾ ਕੀਤਾ ਡਿੰਪਾ ਜੀ ਨੇ ਕਿ ਜਦੋਂ ਵੀ ਸਾਡੀ ਆਉਣ ਵਾਲੀ ਸਮਸਤਾਈ ਹੋ ਸਾਡੀ ਸਰਕਾਰ ਬਣੂਗੀ ਸਭ ਤੋਂ ਪਹਿਲਾਂ ਇੰਸਟਲ ਕੇਚ ਇੱਕ ਸਟੇਡੀਅਮ ਤਿਆਰ ਕੀਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਾਜਕੁਮਾਰ ਰਾਜੂ ਵਾਰਡ ਨੰਬਰ 27 ਤੋਂ ਮੇਰੇ ਭਰਾ ਹੈਪੀਨੇ ਜਿਹੜਾ ਇਹ ਉਪਰਾਲਾ ਰੱਖਿਆ ਹੈ ਬੱਚਿਆਂ ਦਾ ਖੇਡ ਖਿੱਡਾਂ ਦਾ ਨਸ਼ੇ ਦੇ ਵਿਰੁੱਧ ਇਹਨੇ ਹੈਪੀਨੇ ਕੀਤਾ ਹੈ ਉਪਰਾਲਾ ਕਿ ਬੱਚੇ ਨਸ਼ਾ ਛੱਡਣ ਹਰ ਕ चीज ਤੋਂ ਮਤਲਬ ਕਿ ਇਹ ਖਾਣ ਪੀਣ ਵਧੀਆ ਤਰੀਕੇ ਨਾਲ ਤੇ ਇਹ ਖੇਡਾਂ ਖੇਡਣ ਇਹ ਹੈਪੀ ਜਿਹੜਾ ਵੀ ਇਹ ਖੇਡਾਂ ਮਤਲਬ ਕਿ ਹਰ ਸਾਲ ਕਰਾਏਗਾ ਆਪਾਂ ਇਹ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਰਾਂਗੇ ਸਾਡੇ ਵੀਰ ਭਡੇ ਅਮਰਤਪਾਲ ਜੀ ਵੀ ਸਾਡੇ ਜਸਬੀਤ ਸਿੰਘ ਗਿਲ ਡਿੰਪਾ ਜੀ ਵੀ ਇੱਥੇ ਆਏ ਨੇ ਸਾਡੇ ਮੰਤਰੀ ਸਾਹਿਬ ਸੇ ਆਪਾਂ ਇੱਕ ਮਕਬੂਲਪੁਰੇ ਦੇ ਵਿੱਚ ਇਹਨੂੰ ਇੱਕ ਸਟੇਡੀਅਮ ਬਣਾ ਕੇ ਦੇਾਂਗੇ ਸਾਡੀ ਸਰਕਾਰ ਆਉਣ ਤੇ ਜੈ ਹਾਂ ਜੀ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਯੂਥ ਕਲੱਬ ਮਕਬੂਰਪੁਰਾ ਵਿਖੇ ਹੈਪੀ ਜੀ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਖੇਡ ਦਾ ਜੋ ਇਹਨਾਂ ਨੇ ਆਪਣਾ ਟੂਰਨਾਮੈਂਟ ਕਰਾਇਆ ਹੈ ਉਸ ਦੇ ਵਿੱਚ ਮੁੱਖ ਮਹਿਮਾਨ ਸਾਡੇ ਹਲਕਾ ਈਸ਼ ਦੇ ਇੰਚਾਰਜ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਵੀ ਹਾਜ਼ਰ ਹੋਏ ਹਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਅਸ਼ੀਰਵਾਦ ਦਿੱਤਾ ਹੈ ਕਿ ਤੁਸੀਂ ਨਸ਼ੇ ਤੋਂ ਤੇ ਮਾੜੇ ਕਮਾਤ ਤੋਂ ਦੂਰ ਰਹੋ ਤੇ ਖੇਡ ਵੱਲ ਸਪੋਰਟਸ ਵੱਲ ਧਿਆਨ ਦਿਓ ਜ਼ਿਆਦਾ ਤੇ ਪੜ੍ਹਾਈ ਲਿਖਾਈ ਵੱਲ ਧਿਆਨ ਦਿਓ ਤੇ ਬਾਕੀ ਇਹਨਾਂ ਦਾ ਉਪਰਾਲਾ ਇਹ ਹਰ ਸਾਲ ਇਸੇ ਤਰ੍ਹਾਂ ਅੱਗੇ ਤੋਂ ਵੀ ਇਹਨਾਂ ਨੇ ਇਹ ਕਰਾਉਂਦੇ ਰਹਿਣਗੇ ਤੇ ਨਾਲੇ ਪਹਿਲਾਂ ਵੀ ਇਹ ਇਹੋ ਜਿਹੇ ਉਪਰਾਲੇ ਕਈ ਹੈਪੀ ਵੀਰ ਵੱਲੋਂ ਕਰਾਏ ਜਾਂਦੇ ਹਨ। ਬਾਕੀ ਨਾਮ ਕੀ? ਮੇਰਾ ਨਾਮ ਲਵ ਜੋੜਾ ਜੀ ਮੈਂ ਜਨਰਲ ਸਕੱਤਰ ਪੰਜਾਬ ਆ ਜੀ ਆਓ ਬੀਸੀ ਸੈਲ ਦਾ। वाहेगुरु जी का खालसा वाहगुरू जी की फतेह मैं रोहित शर्मा ब्लॉक प्रधान हल्का ईस्ट न्यू अमृतसर तो अज गुरु तेग बहादुर साहिब जी दे ਕਲੱਬ ਵੱਲੋਂ ਹੈਪੀ ਜੀ ਵੱਲੋਂ ਜੋ ਅੱਜ ਬੱਚਿਆਂ ਦਾ ਫੇਡ ਸਮਰੋਹ ਕਰਾਇਆ ਗਿਆ ਹੈ ਉਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਜਸਬੀਰ ਸਿੰਘ ਗਿੱਲ ਦਿਨਪਾ ਜੀ ਹਲਕਾ ਈਸਟਰਨ ਚਾਰਜ ਨੂੰ ਬੁਲਾਇਆ ਗਿਆ ਅਤੇ ਉਹਨਾਂ ਦੀ ਟੀਮ ਸਮੂਹ ਉੱਥੇ ਪਹੁੰਚੀ ਅਤੇ ਸਾਡੇ ਬੌਸ ਵੱਲੋਂ ਇਹ ਮੈਸੇਜ ਬੱਚਿਆਂ ਨੂੰ ਦਿੱਤਾ ਗਿਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਇਨ੍ਹਾਂ ਖੇਡਾਂ ਦੇ ਵਿੱਚ ਜਿਹੜਾ ਭਾਗ ਲੈਣਾ ਚਾਹੀਦਾ ਹੈ ਇੱਕ ਤਾਂ ਇਹਦੇ ਨਾਲ ਬੱਚਿਆਂ ਦੇ ਵਿੱਚ ਫਿਟਨੈਸ ਬਣੀ ਰਹਿੰਦੀ ਹੈ ਤੇ ਬੱਚਿਆਂ ਦਾ ਧਿਆਨ ਜਿਹੜਾ ਖੇਡਾਂ ਵਾਲੇ ਪਾਸੇ ਚੰਗੇ ਪਾਸੇ ਜਾਂਦਾ ਹੈ ਨਸ਼ਿਆਂ ਤੋਂ ਦੂਰ ਰਹਿੰਦੇ ਹਨ ਧਿਆਨ ਜਿਹੜਾ ਅੱਜ ਕੱਲ ਜਿਹੜਾ ਸਮਾਂ ਹੈ ਬਹੁਤ ਹੀ ਹਲਾਤ ਮਾੜੇ ਨੇ ਪੰਜਾਬ ਦੇ ਬੱਚੇ ਨਸ਼ਿਆਂ ਦੇ ਵਿੱਚ ਜਦੋਂ ਵੇਲੇ ਰਹਿੰਦੇ ਨਸ਼ਿਆਂ ਵੱਲ ਧਿਆਨ ਜਾਦਾ ਜਾਂਦਾ ਹੈ ਇਸ ਕਰਕੇ ਜਿਹੜੀਆਂ ਖੇਡਾਂ ਕਰੀਆਂ ਜਾਂਦੀਆਂ ਹੈਪੀ ਜੀ ਤੇ ਐਪੀਜੀ ਟੀਮ ਵੱਲੋਂ ਤੇ ਬੜਾ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹੈਪੀ ਜੀ ਆਪਣੇ ਟੀਮ ਦੇ ਨਾਲ ਜਿਹੜੀਆਂ ਖੇਡਾਂ ਲਗਾਤਾਰ ਹਰ ਸਾਲ ਕਰਾਉਂਦੇ ਰਹਿਣਗੇ ਜਿੱਤੇ ਵੀ ਸਾਡੀ ਜਾਂ ਸਾਡੀ ਟੀਮ ਜਾਂ ਡਿੰਪਾ ਜੀ ਦੀ ਜ਼ਰੂਰਤ ਹੋਏਗੀ ਅਸੀਂ ਇਹਨਾਂ ਦੇ ਨਾਲ ਹਾਂ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ 2027 ਦੇ ਵਿੱਚ ਸਾਡੀ ਜੇ ਕਾਂਗਰਸ ਦੀ ਸਰਕਾਰ ਬਣੀ ਤੇ ਸਰਦਾਰ ਜਸਬੀਰ ਸਿੰਘ ਗਿਲ ਡਿੰਪਾ ਜ ਨੂੰ ਹਲਕਾ ਇਸ ਤੋਂ ਐਮਐਲਏ ਬਣੇ ਤੇ ਇਹਨਾਂ ਦਾ ਅਸੀਂ ਜਿਹੜਾ ਇੱਥੇ ਜਿਹੜਾ ਸਟੇਡੀਅਮ ਹੈ ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਬਣਾ ਕੇ ਦੇਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ